ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸੰਸਾਰ ਕੋਲ Parmatma ਦਾ ਬੋਧ ਨਹੀਂ ਹੈ, ਗੁਰੂ ਦਾ ਬੋਧ ਨਹੀਂ ਹੈ। ਸ਼ਬਦ ਗੁਰੂ ਹੈ, ਗੁਰੂ ਸ਼ਬਦ ਹੈ। ਸ਼ਕਤੀ Parmatma ਹੈ, Parmatma ਹੀ ਸ਼ਕਤੀ ਹੈ। ਬਾਣੀ ਗੁਰੂ ਹੈ ਅਤੇ ਗੁਰੂ ਹੀ ਬਾਣੀ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। Parmatma ਇੱਕ ਸ਼ਕਤੀ ਹੈ, ਗੁਰੂ ਵੀ ਸ਼ਕਤੀ ਹੈ। ਪ੍ਰਕਾਸ਼ ਦੇ ਰੂਪ ਵਿੱਚ ਜੋ Parmatma ਹੈ, ਉਹੀ ਸ਼ਬਦ ਦੇ ਰੂਪ ਵਿੱਚ ਗੁਰੂ ਹੈ। ਕਰੋੜਾਂ ਵਿੱਚ ਕੋਈ ਇੱਕ, ਦੋ, ਚਾਰ ਬੰਦਿਆਂ ਕੋਲ Parmatma ਦਾ ਗਿਆਨ ਹੈ। ਇਹ ਕੋਈ ਵੱਡੀ ਗਿਣਤੀ ਨਹੀਂ। ਜਨ ਨਾਨਕ ਕੋਟਨ ਮੈਂ ਕਿਨਹੂ ਗੁਰਮੁਖ ਹੋਏ ਪਛਾਨਾ। ਇਸ ਵਾਸਤੇ ਧਾਰਮਿਕ ਦੁਨੀਆ ਵਿੱਚ ਧੋਖਾ ਵੀ ਬੜਾ ਹੈ, ਛਲ ਵੀ ਬੜਾ ਹੈ। ਸ਼ਾਇਦ ਰਾਜਨੀਤਿਕ ਦੁਨੀਆ ਵਿੱਚ ਵੀ ਇਤਨੀ ਠੱਗੀ ਨਹੀਂ ਚੱਲਦੀ ਅਤੇ ਕੋਈ ਰਾਜਨੀਤਿਕ ਬਹੁਤ ਲੰਬੇ ਸਮੇਂ ਤੱਕ ਕਿਸੇ ਨੂੰ ਠੱਗ ਵੀ ਨਹੀਂ ਸਕਦਾ, ਪਰ ਧਾਰਮਿਕ ਦੁਨੀਆ ਵਿੱਚ ਬਹੁਤ ਲੰਬੀ ਠੱਗੀ ਚੱਲ ਰਹੀ ਹੈ ਤੇ ਇਸ ਦਾ ਮੂਲ ਕਾਰਨ ਲੋਕਾਂ ਵਿੱਚ ਨਾਸਮਝੀ ਹੈ, ਅਗਿਆਨ ਹੈ, ਬੋਧ ਨਹੀਂ ਹੈ। ਇਸ ਵਾਸਤੇ ਕੋਈ ਜੁੜੀ ਹੋਈ ਆਤਮਾ ਲੱਭਣੀ ਤਾਂ ਬੜੀ ਔਖੀ ਹੈ, ਪਰ ਗਲੀ ਗਲੀ ਵਿੱਚ ਗੁਰੂਆਂ ਦੀ ਭਰਮਾਰ ਹੈ। ਉਹਨਾਂ ਦੇ ਦਾਅਵੇ ਤੇ ਹੈਰਾਨੀ ਹੁੰਦੀ ਹੈ। ਐਸੇ ਹਨ ਜਿਵੇਂ Parmatma ਉਹਨਾਂ ਦੇ ਹੱਥਾਂ ਦਾ ਖਿਡੌਣਾ ਹੋਵੇ। ਲੋਗਨ ਰਾਮ ਖਿਲਾਉਣਾ ਜਾਣਾ। Parmatma ਦੇ ਤਲ ਤੇ ਮਨੁੱਖ ਬਾਲ ਬੁੱਧੀ ਰੱਖਦਾ, ਸਮਝ ਨਹੀਂ ਰੱਖਦਾ। ਇਸ ਵਾਸਤੇ ਚਲਾਕ ਲੋਕਾਂ ਨੇ ਬਹੁਤ ਵੱਡੀਆਂ ਵੱਡੀਆਂ ਧਰਮ ਦੇ ਨਾਮ ਦੀਆਂ ਦੁਕਾਨਾਂ ਚਲਾਈਆਂ। ਧਾਰਮਿਕ ਦਿਖਾਈ ਦੇ ਜਾਣਾ ਸਿਵਾਏ ਇੱਕ ਸ਼ਿੰਗਾਰ ਦੇ ਹੋਰ ਕੁਝ ਵੀ ਨਹੀਂ ਹੈ। ਲੋਕੀ ਪ੍ਰਭਾਵਿਤ ਵੀ ਹੋ ਰਹੇ ਹਨ, ਦੇਖ ਦੇਖ ਪ੍ਰਭਾਵਿਤ ਹੋ ਰਹੇ ਹਨ। ਦੇਹੀ ਪੰਜ ਤੱਤਾਂ ਦਾ ਪੁਤਲਾ ਹੈ ਅਤੇ ਇਹ ਲੋਕ ਦਾਅਵਾ ਕਰੀ ਜਾ ਰਹੇ ਨੇ ਗੁਰੂ ਦੇਹੀ ਹੈ, ਦੇਹਧਾਰੀ ਹੀ ਗੁਰੂ ਹੈ, ਗੁਰੂ ਦੇਹੀ ਹੈ। ਇਹ ਉਹੀ ਕਹਿੰਦੇ ਨੇ ਜੋ ਅਕਲ ਦੇ ਅੰਨੇ, ਜੋ ਤਨ ਤੋਂ ਉੱਚੇ ਨਹੀਂ ਉੱਠ ਸਕੇ, ਜੋ ਹੱਡ ਮਾਸ ਨਾੜੀ ਦੇ ਪਿੰਜਰ ਤੋਂ ਉੱਚੇ ਨਹੀਂ ਉੱਠ ਸਕੇ। ਦੇਹੀ ਤਾਂ ਮਿੱਟੀ ਦੀ ਢੇਰੀ ਹੈ। ਗੁਰੂ ਨਾਨਕ ਦੇਵ ਜੀ ਪਹਿਲੇ ਪਾਤਸ਼ਾਹ ਫਰਮਾਨ ਕਰਦੇ ਨੇ, ਸ਼ਬਦ ਹੀ ਗੁਰੂ ਹੈ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਗੁਰੂ ਰਾਮਦਾਸ ਜੀ ਕਹਿੰਦੇ ਨੇ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਮਹਿਮਾ ਤਾਂ ਸਾਰੀ ਸ਼ਬਦ ਦੀ ਹੈ, ਕਿਉਂਕਿ ਠਾਕੁਰ ਸਦੀਵੀ ਹੈ, ਉਸ ਦੇ ਬੋਲ ਸਦੀਵੀ ਹਨ ਅਤੇ ਗਿਆਨ ਸਦੀਵੀ ਹੈ। ਭਗਤ ਕਬੀਰ ਜੀ ਦਾ ਫਰਮਾਨ ਹੈ, ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾ ਕਾ ਨਾਉ ਬਿਬੇਕੋ। ਮੈਨੂੰ ਉਸ ਗੁਰੂ ਦੀ ਪ੍ਰਾਪਤੀ ਹੈ ਜਿਸ ਦਾ ਨਾਮ ਹੈ ਗਿਆਨ। ਗਿਆਨ ਕਦੀ ਮਰਦਾ ਨਹੀਂ, ਹਮੇਸ਼ਾ ਬ੍ਰਹਮੰਡ ਵਿੱਚ ਰਹਿੰਦਾ ਹੈ। ਗੁਰੂ ਗੋਬਿੰਦ ਸਿੰਘ ਜੀ ਵੀ ਗਿਆਨ ਨੂੰ ਗੁਰੂ ਕਹਿੰਦੇ ਹਨ। ਗਿਆਨ ਗੁਰੂ ਆਤਮ ਉਪਦੇਸੋ, ਨਾਮ ਵਿਭੂਤ ਲਗਾਓ। ਗਿਆਨ ਚਾਨਣਾ ਹੈ, ਅਗਿਆਨ ਇੱਕ ਮਹਾਨ ਅੰਧਕਾਰ ਹੈ। ਇਸ ਹਨੇਰੇ ਵਿੱਚ ਨਿਰੰਕਾਰ ਦਿਖਾਈ ਨਹੀਂ ਦਿੰਦਾ। Parmatma ਤੇ Parmatma ਦਾ ਗਿਆਨ ਇਕੱਠੇ ਹੀ ਮਿਲਦੇ ਹਨ। ਜਿਵੇਂ ਸੂਰਜ ਹੈ ਤਾਂ ਕਿਰਨ ਵੀ ਹੈ, ਸੂਰਜ ਹੈ ਤਾਂ ਰੋਸ਼ਨੀ ਹੈ, ਰੋਸ਼ਨੀ ਸਾਰੀ ਸੂਰਜ ਤੋਂ ਹੈ। ਇਸੇ ਤਰ੍ਹਾਂ Parmatma ਸ਼ਬਦ ਰੂਪ ਹੈ।
ਗਿਆਨ ਰੂਪ ਵਿੱਚ ਹੈ। ਇਹ ਬਾਣੀ ਸਾਰੀ Parmatma ਤੋਂ ਆਈ ਹੈ। ਇਹ ਧੁਰ ਫਰਮਾਨ ਹੈ ਜੋ ਪ੍ਰਭੂ ਤੋਂ ਸਿੱਧੀ ਆਈ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਬਾਣੀ ਸੁਣ ਕੇ ਸਾਰੀਆਂ ਚਿੰਤਾਵਾਂ ਮਿਟ ਗਈਆਂ। ਗੁਰੂ ਨਾਨਕ ਦੇਵ ਜੀ ਵੀ ਕਹਿੰਦੇ ਨੇ ਕਿ ਇਹ ਤਾਂ ਖਸਮ ਦੀ ਬਾਣੀ ਆਈ ਹੈ, ਮੇਰੀ ਨਹੀਂ। ਇਹ ਤਾਂ ਨਾਜ਼ਲ ਹੋਈ ਹੈ, ਉਤਰੀ ਹੈ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। Gurbani ਹੀ ਸਰਬ ਸ਼ਕਤੀਮਾਨ ਹੈ, Gurbani ਹੀ ਮਹਾ ਗਿਆਨ ਹੈ, Gurbani ਹੀ ਪਰਮ ਆਨੰਦ ਹੈ। ਮਹਿਮਾ ਤਾਂ ਸਾਰੀ ਸ਼ਬਦ ਦੀ ਹੈ, ਪੂਜਾ ਤਾਂ ਸਾਰੀ ਸ਼ਬਦ ਦੀ ਹੈ। ਦੇਹੀ ਦੀ ਇਕੱਲੀ ਗੱਲ ਨਹੀਂ ਹੈ। ਕਾਇਆ ਨੂੰ ਮਹੱਤਤਾ ਦਿੱਤੀ ਗਈ ਹੈ ਇਸ ਕਰਕੇ ਕਿ ਅੰਦਰੋਂ ਗਿਆਨ ਪ੍ਰਗਟ ਹੋਇਆ, ਬਾਣੀ ਪ੍ਰਗਟ ਹੋਈ। ਕਾਇਆ ਦਾ ਨਾਮ ਤਾਂ ਨਾਨਕ ਸੀ, ਉਸ ਗਿਆਨ ਦਾ ਨਾਮ ਗੁਰੂ ਸੀ। ਜੇਕਰ ਉਹ ਗਿਆਨ ਨਾ ਹੁੰਦਾ, ਉਹ ਸਿੱਧੀ ਬਾਣੀ ਨਾ ਹੁੰਦੀ, ਤਾਂ ਨਾਨਕ ਨਾਨਕ ਸਨ, ਗੁਰੂ ਨਾਨਕ ਨਹੀਂ। ਗਿਆਨ ਨੂੰ ਗੁਰੂ ਆਖਿਆ ਗਿਆ। ਕਾਇਆ ਦਾ ਨਾਮ ਨਾਨਕ ਹੈ। ਇਸੇ ਤਰੀਕੇ ਨਾਲ ਕਾਇਆ ਦਾ ਨਾਮ ਤਾਂ ਲਹਿਣਾ ਸੀ, ਪਰ ਗੁਰੂ ਨਾਨਕ ਦੇ ਸ਼ਬਦ ਜੋ ਅਕਾਲ ਪੁਰਖ ਤੋਂ ਆਏ, ਉਸ ਦੇ ਅੰਗ ਲੱਗ ਗਏ ਤੇ ਅੰਗਦ ਬਣੇ, ਤਾਂ ਗੁਰੂ ਅੰਗਦ ਕਹਾਏ। ਕਾਇਆ ਦਾ ਨਾਮ ਤਾਂ ਅਮਰਦਾਸ ਸੀ ਅਤੇ ਕਹਿਣ ਵਾਲਿਆਂ ਨੇ ਇਹ ਕਹਿ ਦਿੱਤਾ ਅਮਰੂ ਨਿਥਾਵਾਂ, ਪਰ ਉਹ ਗਿਆਨ, ਉਹ ਪ੍ਰਕਾਸ਼, ਉਹ ਜੋਤ ਜਦ ਉਹਨਾਂ ਦੇ ਅੰਦਰ ਪ੍ਰਵੇਸ਼ ਕਰ ਗਈ ਤਾਂ ਨਿਥਾਵਿਆਂ ਦੇ ਥਾਂ ਗੁਰੂ ਅਮਰਦਾਸ, ਨਿਓਟਿਆਂ ਦੀ ਓਟ ਗੁਰੂ ਅਮਰਦਾਸ ਹੋ ਗਏ। ਕਾਇਆ ਵਿੱਚ ਪਰਮਾਤਮਾ ਦਾ ਨਾਮ ਉਤਰਿਆ, ਗਿਆਨ ਉਤਰਿਆ, ਸ਼ਬਦ ਉਤਰੇ, ਤਾਂ ਉਹੀ ਗਿਆਨ, ਉਹੀ ਜੋਤ ਫਿਰ ਅੱਗੇ ਟਰਾਂਸਫਰ ਕੀਤੀ, ਸਥਾਪਨ ਕੀਤੀ। ਉਹੀ ਗਿਆਨ, ਉਹੀ ਅੱਖਰ, ਉਹੀ ਨਾਮ, ਉਹੀ ਬਾਣੀ ਕਾਗਜ਼ ਉੱਪਰ ਲਿਖ ਕੇ ਛਪ ਕੇ ਜਦ ਪ੍ਰਗਟ ਹੋਇਆ ਤਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਾਏ। ਗੁਰੂ ਨਾਨਕ ਨੇ ਆਪਣੀ ਮੂਰਤੀ ਦੀ ਪੂਜਾ ਨਹੀਂ ਕਰਾਈ, ਕਾਇਆ ਦੀ ਪੂਜਾ ਨਹੀਂ ਕਰਾਈ। ਜਦ ਇਸ ਗਿਆਨ ਨੂੰ, ਇਸ ਜੋਤ ਨੂੰ ਟਰਾਂਸਪਲਾਂਟ ਕਰ ਦਿੱਤਾ ਤਾਂ ਆਪਣਾ ਮਸਤਕ ਲਹਿਣੇ ਦੇ ਕਦਮਾਂ ਤੇ ਰੱਖ ਦਿੱਤਾ। ਕੱਲ੍ਹ ਤੱਕ ਲਹਿਣਾ ਗੁਰੂ ਨਾਨਕ ਦੀ ਪਰਿਕਰਮਾ ਕਰਦਾ ਸੀ, ਅੱਜ ਗੁਰੂ ਨਾਨਕ ਨੇ ਆਪਣਾ ਮਸਤਕ ਲਹਿਣੇ ਦੇ ਕਦਮਾਂ ਤੇ ਰੱਖ ਦਿੱਤਾ। ਉਹ ਅੰਗ ਅਕਾਲ ਪੁਰਖ ਦੇ ਜੋ ਗੁਰੂ ਨਾਨਕ ਦੇ ਅੰਦਰ ਸਨ, ਗੁਰੂ ਨਾਨਕ ਨੇ ਟਰਾਂਸਪਲਾਂਟ ਕਰ ਦਿੱਤੇ ਤੇ ਦੂਸਰੀ ਕਾਇਆ ਵਿੱਚ ਪਾ ਦਿੱਤੇ। ਹੁਣ ਗੁਰੂ ਨਾਨਕ ਭਾਈ ਲਹਿਣੇ ਦੀ ਪਰਿਕਰਮਾ ਕਰ ਰਹੇ ਹਨ, ਕਿਉਂਕਿ ਉਹ ਜੋਤ ਹੁਣ ਲਹਿਣੇ ਦੇ ਅੰਦਰ ਆ ਗਈ ਹੈ। ਦੁਨੀਆ ਦੇਖ ਕੇ ਦੰਗ ਰਹਿ ਗਈ। ਕੰਮ ਬਹੁਤ ਲੰਬਾ ਸੀ, ਢਾਈ ਤਿੰਨ ਸੌ ਸਾਲ ਲੱਗਣੇ ਸਨ। ਇਸ ਵਾਸਤੇ ਉਹ ਜੋਤ ਨਾਮ ਵੰਡਣ ਲਈ ਕਾਇਆ ਬਦਲਦੀ ਰਹੀ, ਪਰ ਜੋਤ ਉਹੀ ਸੀ। ਜੋਤ ਉਹ ਹੈ ਜੁਗਤ ਸਾਇਸ ਹੈ, ਕਾਇਆ ਫੇਰ ਪਲਟੀਐ। ਜੈਸੇ ਘਰ ਬਦਲਿਆ, ਮਨੁੱਖ ਤਾਂ ਨਹੀਂ ਬਦਲਿਆ, ਕਾਇਆ ਬਦਲੀ, ਗਿਆਨ ਤਾਂ ਨਹੀਂ ਬਦਲਿਆ, ਵਿਚਾਰ ਨਹੀਂ ਬਦਲੇ, ਸਿਰਫ ਕਾਇਆ ਬਦਲੀ। ਇਸ ਵਾਸਤੇ ਕਾਇਆ ਨੂੰ ਮਹਿਲ ਆਖਿਆ ਹੈ। ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ। ਇਸ ਤਰੀਕੇ ਨਾਲ ਇਹ ਪਰਮਾਤਮਾ ਦਾ ਗਿਆਨ ਵੱਖ-ਵੱਖ ਕਾਇਆ ਰਾਹੀਂ ਲੋਕਾਂ ਦੇ ਘਰਾਂ ਤੱਕ ਪਹੁੰਚਣ ਦਾ ਉਪਰਾਲਾ ਕੀਤਾ ਗਿਆ ਤੇ ਅਖੀਰ ਤੇ ਨਿਹਚਲ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਥਾਪਨ ਕੀਤਾ ਗਿਆ ਤਾਂ ਜੋ ਜਗਤ ਦੇ ਕੋਨੇ-ਕੋਨੇ ਤੱਕ ਗਿਆਨ ਫੈਲ ਸਕੇ।
ਮਨੁੱਖ ਨਾਮ ਬਾਣੀ ਨਾਲ ਜੁੜ ਸਕੇ। ਗੁਰੂ ਗ੍ਰੰਥ ਸਾਹਿਬ ਜੀ ਨੂੰ ਬਿਰਾਜਮਾਨ ਕੀਤਾ ਗਿਆ। ਮਹਿਮਾ ਸਾਰੀ ਉਸ ਸ਼ਬਦ ਦੀ ਹੈ, ਉਸ ਉਪਦੇਸ਼ ਦੀ ਹੈ ਜੋ ਅਕਾਲ ਪੁਰਖ ਤੋਂ ਆਏ। ਉਹ ਸਾਰਾ ਬ੍ਰਹਮ ਗਿਆਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਥਾਪਨ ਕੀਤਾ ਗਿਆ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਨਿਰੋਲ ਬ੍ਰਹਮ ਗਿਆਨ ਹੈ। ਇਸ ਵਿੱਚ ਇਤਿਹਾਸ ਨਹੀਂ, ਮਿਥਿਹਾਸ ਵੀ ਨਹੀਂ। ਦੁਨੀਆ ਦੇ ਬੇਸ਼ਤਰ ਗ੍ਰੰਥ ਇਤਿਹਾਸ ਨਾਲ ਭਰੇ ਹੋਏ ਨੇ ਜਾਂ ਮਿਥਿਹਾਸ ਨਾਲ ਭਰੇ ਹੋਏ ਨੇ। ਉਹਨਾਂ ਵਿੱਚ ਥੋੜ੍ਹੇ ਜਿਹੇ ਹੀ ਬੋਲ ਹਨ, ਵੱਧ ਤੋਂ ਵੱਧ ਦਸ ਫੀਸਦੀ ਜੋ ਬ੍ਰਹਮ ਗਿਆਨ ਕਹਿਲਾ ਸਕਦੇ ਹਨ। ਨਹੀਂ ਤਾਂ ਇਤਿਹਾਸਕ ਪ੍ਰਸੰਗ ਮਿਲਦੇ ਨੇ ਜਾਂ ਫਿਰ ਮਿੱਥ ਕੇ ਘੜੀਆਂ ਹੋਈਆਂ ਕਹਾਣੀਆਂ। ਮਿਥਿਹਾਸਕ ਪ੍ਰਸੰਗ ਹਨ ਜੋ ਸਮੇਂ ਅਤੇ ਵਿਗਿਆਨ ਦੀ ਕਸੌਟੀ ਤੇ ਪੂਰੀਆਂ ਨਹੀਂ ਉਤਰਦੀਆਂ। ਸਮਾਂ ਜਿਸ ਨੂੰ ਪਿੱਛੇ ਸੁੱਟ ਦੇਵੇ ਅਤੇ ਵਿਗਿਆਨ ਦੀ ਤਰਾਜੂ ਤੇ ਜੋ ਪੂਰਨ ਰੂਪ ਵਿੱਚ ਨਾ ਤੁਲ ਸਕੇ, ਗਿਆਨ ਜਿਸ ਨੂੰ ਰੱਦ ਕਰਕੇ ਰੱਖ ਦੇਵੇ, ਉਹ ਬੋਲ, ਉਹ ਸ਼ਬਦ ਜ਼ਿੰਦਗੀ ਲਈ ਸਾਰਥਕ ਨਹੀਂ ਹੁੰਦੇ। ਇਤਿਹਾਸ ਕਿਤਨਾ ਹੀ ਉੱਚਾ ਕਿਉਂ ਨਾ ਹੋਵੇ, ਪੜ੍ਹਨ ਲੱਗਿਆਂ ਉਚਾਈ ਨਸੀਬ ਹੋ ਸਕਦੀ ਹੈ, ਪਰ ਅਸੀਂ ਉਸ ਨੂੰ ਈਸ਼ਵਰੀ ਗਿਆਨ ਨਹੀਂ ਕਹਿ ਸਕਦੇ। ਇੱਕੋ ਇੱਕ ਗ੍ਰੰਥ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੋ ਇਤਿਹਾਸਕ ਗ੍ਰੰਥ ਨਹੀਂ ਹਨ। ਕੋਈ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਨਹੀਂ ਮਿਲਦਾ, ਕੋਈ ਗੁਰੂ ਅਰਜਨ ਦੇਵ ਜੀ ਦਾ ਇਤਿਹਾਸ ਨਹੀਂ ਮਿਲਦਾ, ਕਿਸੇ ਗੁਰੂ ਸਾਹਿਬਾਨ ਦਾ ਇਤਿਹਾਸ ਨਹੀਂ ਮਿਲਦਾ। ਗੁਰੂ ਨਾਨਕ ਦੇਵ ਜੀ ਦੇ ਮਾਤਾ ਪਿਤਾ ਕੌਣ ਸਨ, ਉਹਨਾਂ ਦੀ ਔਲਾਦ ਕਿਤਨੀ ਸੀ, ਪਤਨੀ ਦਾ ਕੀ ਨਾਮ ਸੀ, ਭੈਣ ਦਾ ਕੀ ਨਾਮ ਸੀ, ਆਯੂ ਕਿਤਨੀ ਸੀ, ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਕਿਧਰੇ ਨਹੀਂ ਮਿਲਦਾ। ਫਿਰ ਬਣਾ ਕੇ ਘੜੀਆਂ ਹੋਈਆਂ ਕਹਾਣੀਆਂ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਨਹੀਂ ਹਨ। ਜਿਵੇਂ ਪੁਰਾਣਿਕ ਇਤਿਹਾਸ ਗ੍ਰੰਥਾਂ ਵਿੱਚ ਤਰ੍ਹਾਂ ਤਰ੍ਹਾਂ ਦਾ ਮਿਥਿਹਾਸ ਹੈ। ਗੌਤਮ ਰਿਸ਼ੀ ਨੇ ਕ੍ਰੋਧ ਵਿੱਚ ਆ ਕੇ ਗਿੱਲਾ ਪਰਨਾ ਮਾਰਿਆ ਅਤੇ ਚੰਦਰਮਾ ਕਾਲਾ ਹੋ ਗਿਆ। ਚੰਦਰਮਾ ਦੇ ਵਿੱਚ ਜੋ ਕਾਲੇ ਨਿਸ਼ਾਨ ਹਨ, ਇਹ ਗੌਤਮ ਰਿਸ਼ੀ ਦਾ ਮਾਰਿਆ ਹੋਇਆ ਗਿੱਲਾ ਪਰਨਾ ਹੈ, ਜਿਸ ਕਰਕੇ ਚੰਦਰਮਾ ਵਿੱਚ ਕਾਲੇ ਧੱਬੇ ਹਨ। ਅਗਸਤ ਮੁਨੀ, ਜਿਸ ਦੀ ਝੁੱਗੀ ਸਮੁੰਦਰ ਦੇ ਕੰਢੇ ਤੇ ਸੀ, ਛੱਲ ਆਈ ਜ਼ੋਰ ਦੀ, ਸਮੁੰਦਰ ਵਿੱਚ ਝੁੱਗੀ ਵਹਿ ਗਈ। ਕ੍ਰੋਧ ਵਸ ਹੋ ਕੇ ਰਿਸ਼ੀ ਨੇ ਢਾਈ ਚੂਲੀਆਂ ਵਿੱਚ ਸਾਰਾ ਸਮੁੰਦਰ ਖਾਲੀ ਕਰਤਾ, ਫਿਰ ਮਲ ਮੂਤਰ ਦੇ ਰਾਹੀਂ ਕੱਢਿਆ, ਤਾਂ ਇਸ ਕਰਕੇ ਸਮੁੰਦਰ ਖਾਰਾ ਹੋ ਗਿਆ। ਸਮੁੰਦਰ ਦਾ ਖਾਰਾਪਨ ਪ੍ਰਾਚੀਨ ਧਾਰਮਿਕ ਗ੍ਰੰਥ ਇਸ ਤਰ੍ਹਾਂ ਬਿਆਨ ਕਰਦੇ ਹਨ। ਸੂਰਜ ਨੂੰ ਹਨੂਮਾਨ ਨੇ ਤਿੰਨ ਦਿਨ ਮੂੰਹ ਵਿੱਚ ਪਾਈ ਰੱਖਿਆ ਅਤੇ ਇਸ ਤੋਂ ਬਾਅਦ ਉਸਨੇ ਮੂੰਹ ਵਿੱਚੋਂ ਕੱਢਿਆ। ਜ਼ਮੀਨ ਨਾਲੋਂ ਹਜ਼ਾਰਾਂ ਗੁਣਾ ਵੱਡਾ ਇਹ ਸੂਰਜ ਤੇ ਜ਼ਮੀਨ ਵੀ ਉਸ ਦਾ ਨਿੱਕਾ ਜਿਹਾ ਟੁਕੜਾ, ਉਸ ਸੂਰਜ ਨੂੰ ਹਨੂਮਾਨ ਨੇ ਮੂੰਹ ਵਿੱਚ ਪਾ ਲਿਆ। ਇਹ ਤਾਂ ਦੋ ਤਿੰਨ ਮਿਥਿਹਾਸਕ ਪ੍ਰਸੰਗ ਹਨ। ਐਸੇ ਮਿਥਿਹਾਸਕ ਪ੍ਰਸੰਗਾਂ ਨਾਲ ਭਰੇ ਪਏ ਹਨ ਧਾਰਮਿਕ ਗ੍ਰੰਥ। ਇਸ ਤਰ੍ਹਾਂ ਹੀ ਲੰਬਾ ਚੌੜਾ ਮਿਥਿਹਾਸ ਬਾਈਬਲ ਵਿੱਚ ਵੀ ਮਿਲਦਾ ਹੈ। ਬਾਈਬਲ ਦੀਆਂ ਕੁਝ ਕਹਾਣੀਆਂ ਤਾਂ ਕਾਫੀ ਅਸ਼ਲੀਲ ਹਨ, ਜੋ ਭਰੀ ਸਭਾ ਵਿੱਚ ਪੜ੍ਹਨੀਆਂ, ਸੁਣਨੀਆਂ ਅਤੇ ਸੁਣਾਉਣੀਆਂ ਔਖੀਆਂ ਹਨ। ਬਾਈਬਲ ਐਸਾ ਕਹਿੰਦੀ ਹੈ ਕਿ ਈਸਾ ਤੋਂ ਪੂਰਬ ਕੋਈ ਚਾਰ ਹਜ਼ਾਰ ਸਾਲ ਇਹ ਸ੍ਰਿਸ਼ਟੀ ਅਸਲੇ ਵਜੂਦ ਵਿੱਚ ਆਈ। ਅੱਜ ਦੇ ਹਿਸਾਬ ਨਾਲ ਛੇ ਹਜ਼ਾਰ ਸਾਲ ਹੋ ਗਏ। ਛੇ ਦਿਨ ਦੇ ਵਿੱਚ Parmatma ਨੇ ਸੰਸਾਰ ਦੀ ਰਚਨਾ ਕੀਤੀ ਤੇ ਸੱਤਵੇਂ ਦਿਨ ਛੁੱਟੀ ਕੀਤੀ। ਸੱਤਵਾਂ ਦਿਨ ਸੰਡੇ ਸੀ, ਐਤਵਾਰ ਸੀ, ਸੂਰਜ ਦਾ ਦਿਨ ਸੀ। ਇਸ ਦਾ ਮਤਲਬ ਸੂਰਜ ਵੀ ਮੌਜੂਦ ਸੀ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੰਸਾਰ ਦੀ ਉਤਪਤੀ ਬਾਰੇ ਖਿਆਲ ਦਿੰਦੇ ਹਨ, ਜੋ ਸਮੇਂ ਦੀ ਕਸੌਟੀ ਤੇ ਵਿਗਿਆਨ ਦੀ ਕਸੌਟੀ ਤੇ ਪੂਰੇ ਉਤਰਦੇ ਹਨ। ਜਪਜੀ ਸਾਹਿਬ ਜੀ ਦੀ ਬਾਣੀ ਅੰਦਰ ਗੁਰੂ ਸਾਹਿਬ ਕਹਿੰਦੇ ਹਨ, ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹੁ ਨਾ ਕੋਈ, ਜਾ ਕਰਤਾ ਸਿਰਠੀ ਕੋ ਸਾਜੇ, ਆਪੇ ਜਾਣੈ ਸੋਈ। ਬਾਈਬਲ ਤਾਂ ਕਹਿੰਦੀ ਹੈ ਕਿ ਜ਼ਮੀਨ ਚਪਟੀ ਹੈ, ਜਦ ਕਿ ਵਿਗਿਆਨ ਸਿੱਧ ਕਰ ਚੁੱਕਿਆ ਕਿ ਜ਼ਮੀਨ ਗੋਲ ਹੈ। ਅੱਜ ਬੱਚਾ ਬੱਚਾ ਜਾਣਦਾ ਹੈ ਜ਼ਮੀਨ ਗੋਲ ਹੈ। ਬਾਈਬਲ ਕਹਿੰਦੀ ਹੈ ਜ਼ਮੀਨ ਰੁਕੀ ਹੋਈ ਹੈ, ਜਦ ਕਿ ਸਿੱਧ ਹੋ ਚੁੱਕਿਆ ਹੈ ਅਤੇ ਸਭ ਨੂੰ ਪਤਾ ਚੱਲ ਗਿਆ ਕਿ ਜ਼ਮੀਨ ਘੁੰਮ ਰਹੀ ਹੈ, ਇਹ ਬਕਾਇਦਾ ਚੱਲ ਰਹੀ ਹੈ। ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਸਭ ਕੁਝ ਚੱਲ ਰਿਹਾ ਹੈ, ਰੁਕਿਆ ਹੋਇਆ ਕੁਝ ਵੀ ਨਹੀਂ। ਸੂਰਜ, ਚੰਦ, ਗ੍ਰਹਿ, ਨਛੱਤਰ, ਜ਼ਮੀਨ, ਅਸਮਾਨ, ਸਾਰਾ ਕੁਝ ਚੱਲ ਰਿਹਾ। ਦਿਨ ਰਵ ਚੱਲੈ, ਨਿਸ ਸਸ ਚੱਲੈ, ਤਾਰਕਾ ਲੱਖ ਪਲੋਏ, ਮੁਕਾਮ ਉਹੀ ਏਕ ਹੈ, ਨਾਨਕਾ ਸੱਚ ਬੁਗੋਏ। ਗੁਰੂ ਨਾਨਕ ਦੇਵ ਜੀ ਦੇ ਬੋਲ ਕੇ ਸਮੂਹ ਬ੍ਰਹਿਮੰਡ ਗਰਦਿਸ਼ ਵਿੱਚ ਹੈ, ਚੱਲ ਰਿਹਾ ਹੈ। ਵਿਗਿਆਨਕ ਹਨ। ਸ੍ਰਿਸ਼ਟੀ ਕਦੋਂ ਬਣੀ ਇਹ Parmatma ਨੂੰ ਹੀ ਪਤਾ ਹੈ। ਥਿਤ ਵਾਰ ਨਾ ਜੋਗੀ ਜਾਣੈ। ਜਦ ਕਿ ਬਾਈਬਲ ਕਹਿ ਰਹੀ ਹੈ ਈਸਾ ਤੋਂ ਚਾਰ ਹਜ਼ਾਰ ਸਾਲ ਪੂਰਬ ਸ੍ਰਿਸ਼ਟੀ ਆਲਮੇ ਵਜੂਦ ਵਿੱਚ ਆਈ। ਬਾਈਬਲ ਵਿੱਚ ਇਸ ਤਰੀਕੇ ਦੀਆਂ ਬੇਅੰਤ ਕਹਾਣੀਆਂ ਭਰੀਆਂ ਪਈਆਂ ਜੋ ਵਿਗਿਆਨ ਦੀ ਕਸੌਟੀ ਤੇ ਪੂਰੀਆਂ ਨਹੀਂ ਉਤਰਦੀਆਂ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪ੍ਰਾਚੀਨ ਤੇ ਅਜੋਕੀ ਸਾਇੰਸ ਵਿਗਿਆਨ ਦੀ ਕਸੌਟੀ ਤੇ ਵੀ ਪੂਰੀ ਉਤਰਦੀ ਹੈ, ਮੁਕੰਮਲ ਉਤਰਦੀ ਹੈ। ਇਸ ਤਰੀਕੇ ਨਾਲ ਸਾਰੇ ਹੀ ਧਰਮਾਂ ਦੇ ਗ੍ਰੰਥਾਂ ਵਿੱਚ ਇਤਿਹਾਸ ਮਿਥਿਹਾਸ ਹੈ ਤੇ ਥੋੜ੍ਹਾ ਥੋੜ੍ਹਾ ਨਿਰੋਲ ਬ੍ਰਹਮ ਗਿਆਨ ਵੀ ਹੈ। ਹਾਂ, ਐਸਾ ਕਹਿ ਸਕਦੇ ਹਾਂ ਕਿ ਚਿੱਕੜ ਵਿੱਚੋਂ ਰਤਨ ਕੱਢ ਲਈਏ, ਦੁੱਧ ਵਿੱਚੋਂ ਮੱਖਣ ਕੱਢ ਲਈਏ, ਇਸ ਵਾਸਤੇ ਬੜੀ ਮਿਹਨਤ ਦੀ ਲੋੜ ਹੈ। ਪਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਿਰਫ ਰਤਨ ਹੀ ਰਤਨ ਹਨ, ਨਿਰੋਲ ਮੋਤੀ ਹੀ ਮੋਤੀ ਹਨ। ਕੋਈ ਵੀ ਡੁਬਕੀ ਲਾਵੇ, ਕੋਈ ਵੀ ਖੋਜ ਕਰੇ, ਸ਼ਬਦ ਦੀ ਗਹਿਰਾਈ ਵਿੱਚ ਡੁਬਕੀ ਲਗਾ, ਮਨੁੱਖ ਲਾਜ਼ਮੀ ਮਾਲਾਮਾਲ ਹੋ ਜਾਏਗਾ, ਨਿਹਾਲ ਹੋ ਜਾਏਗਾ। ਜੋ ਪ੍ਰਭੂ ਕੋ ਮਿਲਬੋ ਚਹੈ, ਖੋਜ ਸ਼ਬਦ ਮਹਿ ਲੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹਜ਼ੂਰ ਸਾਹਿਬ ਵਿਖੇ ਉਸ ਪਰਮ ਜੋਤ ਜੋ ਅਕਾਲ ਪੁਰਖ ਤੋਂ ਆਈ ਬਾਣੀ, ਉਸ ਨੂੰ ਰਸਮੀ ਤੌਰ ਤੇ ਗੱਦੀ ਬਖਸ਼ੀ, ਮੱਥਾ ਟੇਕਿਆ, ਗੁਰੂ ਗ੍ਰੰਥ ਸਾਹਿਬ ਜੀ ਦੀ ਪਰਿਕਰਮਾ ਕੀਤੀ ਤੇ ਹੁਕਮ ਕੀਤਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਪਰ ਅੱਜ ਅਸੀਂ ਦੇਖਦੇ ਹਾਂ ਕਿ ਸਿੱਖ ਜਗਤ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਕਾਬਲੇ ਤੇ ਪਤਾ ਨਹੀਂ ਕਿਤਨੇ ਭਿੰਡੀ ਗੁਰੂ ਪੰਜਾਬ ਵਿੱਚ ਆਏ ਅਤੇ ਪੰਜਾਬ ਤੋਂ ਬਾਹਰ ਬੈਠੇ ਨੇ। ਸਿੱਖ ਜਗਤ ਇਹੋ ਜਿਹੇ ਪਖੰਡ ਤੋਂ ਤੇ ਪਖੰਡੀਆਂ ਤੋਂ ਬਚ ਨਹੀਂ ਸਕਿਆ। ਇਹੋ ਜਿਹੇ ਪਖੰਡੀਆਂ ਦੇ ਆਲੇ ਦੁਆਲੇ ਏਜੰਟ ਤੇ ਸਵਾਰਥੀ ਇਕੱਤਰ ਹੁੰਦੇ ਹਨ ਤੇ ਉਹਨਾਂ ਨੂੰ ਗੁਰੂ ਰੂਪ ਵਿੱਚ ਪ੍ਰਗਟ ਕਰਦੇ ਹਨ, ਮਹਾਨ ਸੰਤ ਰੂਪ ਵਿੱਚ ਪ੍ਰਗਟ ਕਰਦੇ ਹਨ। ਇਹ Sant Ji ਹਨ, ਇਹ ਮਹਾਰਾਜ ਜੀ ਹਨ। ਨਾ ਸਮਝੀ ਕਰਕੇ, ਅਗਿਆਨਤਾ ਕਰਕੇ ਭੋਲੇ ਭਾਲੇ ਲੋਕ ਇਹਨਾਂ ਦੀ ਗ੍ਰਿਫਤ ਵਿੱਚ, ਇਹਨਾਂ ਦੇ ਝਾਂਸੇ ਵਿੱਚ ਜਲਦੀ ਆ ਜਾਂਦੇ ਨੇ। ਇਸ ਤਰ੍ਹਾਂ ਦੇ ਅੰਧੇ ਗੁਰੂ ਅੰਧੇ ਜਗਤ ਵਿੱਚ ਸਤਿਕਾਰੇ ਜਾਂਦੇ ਹਨ।
ਅਤੇ ਇਹਨਾਂ ਲਈ ਕਾਫੀ ਲੰਬੀ ਚੌਖੀ ਤਾਦਾਦ ਹੈ। ਵੈਸੇ ਸਿੱਖੀ ਦੇ ਆਦਿ ਕਾਲ ਤੋਂ ਵੀ ਲਈਏ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਮੁਕਾਬਲੇ ਤੇ ਬਾਬਾ ਪ੍ਰਿਥੀ ਚੰਦ ਨੇ ਗੁਰੂ ਗੱਦੀ ਲਾ ਦਿੱਤੀ ਸੀ। ਬਾਈ ਗੱਦੀਆਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਮੁਕਾਬਲੇ ਤੇ ਬਾਬੇ ਬਕਾਲੇ ਲੱਗ ਗਈਆਂ ਸਨ। ਰਾਮ ਰਾਏ ਨੇ ਤਾਂ ਗੁਰੂ ਹੋਣ ਦਾ ਦਾਅਵਾ ਵੀ ਕਰ ਦਿੱਤਾ ਸੀ। ਖੇਲ ਤਾਂ ਸਾਰੀ ਸ਼ਬਦ ਦੀ ਸੀ, ਮਹਿਮਾ ਤਾਂ ਸਾਰੀ ਸ਼ਬਦ ਦੀ ਸੀ, ਗੱਲ ਤਾਂ ਸਾਰੀ ਉਸ ਜੋਤ ਦੀ ਸੀ ਜੋ ਧੁਰ ਦਰਗਾਹੋਂ ਆਈ ਸੀ, ਗੱਲ ਤਾਂ ਉਸ ਬਾਣੀ ਦੀ ਸੀ ਜੋ ਧੁਰੋਂ ਆਈ ਸੀ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਪਰ ਇਹ ਭਿੰਡੀ ਗੁਰੂ ਦਾਅਵਾ ਕਰਦੇ ਹਨ ਕਿ ਦੇਹੀ ਗੁਰੂ ਹੈ, ਅਸੀਂ ਗੁਰੂ ਹਾਂ। ਤਾਂ ਇਹਨਾਂ ਦਾ ਮੈਂ ਜਵਾਬ ਦੇਣਾ ਕਿ ਦੇਹ ਹੀ ਗੁਰੂ ਹੈ ਕਿ ਸ਼ਬਦ ਗੁਰੂ ਹੈ? ਜੋ ਭੋਲੇ ਭਾਲੇ ਲੋਕ ਇਹਨਾਂ ਦੀ ਗ੍ਰਿਫਤ ਵਿੱਚ ਆ ਜਾਂਦੇ ਹਨ, ਉਹਨਾਂ ਲਈ ਮੈਂ ਸਤਿਗੁਰੂ ਜੀ ਦੀ ਦਿੱਤੀ ਹੋਈ ਮੱਤ ਅਨੁਸਾਰ ਵਿਚਾਰ ਰੱਖ ਰਿਹਾ ਤਾਂ ਕਿ ਉਹ ਭਟਕਣ ਤੋਂ ਬਚ ਸਕਣ, ਉਹਨਾਂ ਦੀਆਂ ਅੱਖਾਂ ਖੁੱਲ੍ਹ ਜਾਣ ਅਤੇ ਉਹ ਸ਼ਬਦ ਗੁਰੂ ਨਾਲ ਜੁੜ ਕੇ Parmatma ਤੱਕ ਪਹੁੰਚ ਸਕਣ, ਪ੍ਰਭੂ ਦਾ ਰੂਪ ਹੋ ਸਕਣ। ਦੇਹਧਾਰੀ ਗੁਰੂਆਂ ਦੇ ਅਨੁਆਈ ਮੰਨਣ ਵਾਲੇ ਇਹ ਤਰਕ ਪੇਸ਼ ਕਰਦੇ ਹਨ ਕਿ ਚਲੋ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਹਨ, ਪਰ ਅਸੀਂ ਬੋਲਦੇ ਹਾਂ ਤਾਂ ਗੁਰੂ ਗ੍ਰੰਥ ਸਾਹਿਬ ਪ੍ਰਗਟ ਹੁੰਦੇ ਹਨ, ਵਿਆਖਿਆ ਅਸੀਂ ਕਰਦੇ ਹਾਂ, ਸੁਣਾਉਂਦੇ ਅਸੀਂ ਹਾਂ, ਤਾਂ ਫਿਰ ਇਸ ਵਾਸਤੇ ਜੇਕਰ ਗੁਰੂ ਬਣੇ ਹੋਏ ਤਾਂ ਇਤਰਾਜ਼ ਕੀ, ਇਨਕਾਰ ਕਿਉਂ? ਇਸ ਦਾ ਕੀ ਜਵਾਬ ਹੈ? ਉਹਨਾਂ ਨੂੰ ਮੈਂ ਇਹ ਜਵਾਬ ਦਿੰਦਾ ਹਾਂ ਕਿ ਇੱਕ ਅਨਪੜ੍ਹ ਇਸਤਰੀ ਹੈ, ਉਸ ਦਾ ਪਤੀ ਕਾਫੀ ਚਿਰ ਦਾ ਪਰਦੇਸ ਗਿਆ ਹੋਇਆ। ਸਮਾਂ ਪਾ ਕੇ ਉਸ ਦੇ ਪਤੀ ਨੇ ਆਪਣੀ ਪਤਨੀ ਨੂੰ ਇੱਕ ਚਿੱਠੀ ਲਿਖੀ। ਪਤਨੀ ਨੂੰ ਚਿੱਠੀ ਪ੍ਰਾਪਤ ਹੋਈ, ਪਰ ਅਨਪੜ੍ਹ ਸੀ, ਪੜ੍ਹ ਨਹੀਂ ਸਕਦੀ ਸੀ। ਪੜੋਸੀ ਦੇ ਘਰ ਚਲੀ ਗਈ, ਕਹਿੰਦੀ ਵੀਰ ਜੀ ਇਹ ਚਿੱਠੀ ਪੜ੍ਹ ਕੇ ਸੁਣਾਓ, ਤੇ ਉਹ ਪੜੋਸੀ ਚਿੱਠੀ ਪੜ੍ਹ ਕੇ ਸੁਣਾਉਂਦਾ। ਇਸ ਤਰ੍ਹਾਂ ਦੇ ਸੰਬੰਧ ਹੋਵਣ, ਵੈਸੇ ਹੀ ਸੰਬੰਧਿਤ ਅਲਫਾਜ਼ ਲਿਖਣੇ ਪੈਂਦੇ ਹਨ। ਭਰਾ ਭਰਾ ਨੂੰ ਚਿੱਠੀ ਲਿਖੇ ਤਾਂ ਉਹ ਵੀਰ ਲਿਖੇਗਾ, ਪਿਤਾ ਪੁੱਤਰ ਨੂੰ ਚਿੱਠੀ ਲਿਖੇਗਾ ਤਾਂ ਪੁੱਤਰ ਸੰਬੋਧਨ ਕਰੇਗਾ, ਅਤੇ ਪੁੱਤਰ ਪਿਤਾ ਨੂੰ ਚਿੱਠੀ ਲਿਖੇ ਤਾਂ ਪਿਤਾ ਜੀ ਸੰਬੋਧਨ ਕਰਕੇ ਲਿਖੇਗਾ, ਤੇ ਮਿੱਤਰ ਮਿੱਤਰ ਨੂੰ ਚਿੱਠੀ ਲਿਖੇ ਤਾਂ ਮਿੱਤਰ ਕਹਿ ਕੇ ਲਿਖੇਗਾ। ਇਸੇ ਤਰ੍ਹਾਂ ਪਤੀ ਪਤਨੀ ਨੂੰ ਚਿੱਠੀ ਲਿਖੇਗਾ ਤਾਂ ਪਤਨੀ ਕਰਕੇ ਸੰਬੋਧਨ ਕਰੇਗਾ। ਤੇ ਇਹ ਚਿੱਠੀ ਜੋ ਪੜੋਸੀ ਪੜ੍ਹਨ ਲੱਗਾ ਹੈ, ਪਤੀ ਨੇ ਆਪਣੀ ਪਤਨੀ ਨੂੰ ਲਿਖੀ ਹੈ। ਪੜੋਸੀ ਪੜ੍ਹਦਾ ਹੈ, ਮੇਰੀ ਪਿਆਰੀ ਪਤਨੀ, ਉਹ ਹੁੰਗਾਰਾ ਭਰਦੀ ਹੈ। ਇਸ ਤਰ੍ਹਾਂ ਚਿੱਠੀ ਵਿੱਚ ਜਿਵੇਂ ਲਿਖਿਆ ਹੈ, ਪੜੋਸੀ ਪੜ੍ਹਦਾ ਹੈ, ਮੇਰੀ ਪਿਆਰੀ ਪਤਨੀ, ਇਹਨਾਂ ਅੱਖਰਾਂ ਨੂੰ ਉਹ ਸੁਣਦੀ ਹੈ ਤੇ ਹੁੰਗਾਰਾ ਵੀ ਭਰਦੀ ਹੈ। ਚਿੱਠੀ ਪੜ੍ਹਨ ਵਾਲੇ ਨੂੰ ਕਿਧਰੇ ਇਹ ਭੁਲੇਖਾ ਹੋ ਜਾਏ ਕਿ ਮੈਂ ਕਹਿ ਰਿਹਾ ਹਾਂ ਮੇਰੀ ਪਤਨੀ, ਮੇਰੀ ਪਿਆਰੀ ਪਤਨੀ, ਅਤੇ ਇਹ ਅੱਗੋਂ ਹੁੰਗਾਰਾ ਭਰ ਰਹੀ ਹੈ, ਤਾਂ ਇਸ ਤੋਂ ਇਸ ਨੂੰ ਭੁਲੇਖਾ ਪੈ ਜਾਏ ਅਤੇ ਦਾਅਵਾ ਕਰੇ ਕਿ ਤੂੰ ਮੇਰੀ ਪਤਨੀ ਹੈ ਤੇ ਮੈਂ ਤੇਰਾ ਪਤੀ। ਜੇਕਰ ਚਿੱਠੀ ਪੜ੍ਹ ਕੇ ਪਤੀ ਹੋਣ ਦਾ ਦਾਅਵਾ ਕਰੇ, ਉਸ ਤੋਂ ਵੱਡਾ ਦੁਰਾਚਾਰੀ ਕੌਣ ਹੈ? ਉਸ ਤੋਂ ਵੱਡਾ ਗੁਨਾਹਗਾਰ ਕੋਈ ਨਹੀਂ। ਅਕਾਲ ਪੁਰਖ ਦੀ ਬਾਣੀ ਪੜ੍ਹ ਕੇ ਸੁਣਾਉਣ ਵਾਲਾ ਮਨੁੱਖ, ਗੁਰੂ ਨਾਨਕ ਦੀ ਬਾਣੀ ਪੜ੍ਹ ਕੇ ਸੁਣਾਉਣ ਵਾਲਾ ਮਨੁੱਖ ਗੁਰੂ ਹੋਣ ਦਾ ਦਾਅਵਾ ਕਰੇ, ਉਸ ਤੋਂ ਵੱਡਾ ਕੋਈ ਪਖੰਡ ਨਹੀਂ।
Gurbani ਸੁਣਾ ਰਿਹਾ ਹੈ, ਵਿਆਖਿਆ ਕਰ ਰਿਹਾ ਹੈ, ਅਗਲੇ ਹੁੰਗਾਰੇ ਭਰ ਰਹੇ ਹਨ, ਰਸ ਆ ਰਿਹਾ ਹੈ, ਆਨੰਦ ਆ ਰਿਹਾ ਹੈ, ਪਰ ਚਿੱਠੀ ਕਿਸੇ ਹੋਰ ਦੀ ਹੈ। ਇਹ ਬਾਣੀ ਉਸ ਅਕਾਲ ਪੁਰਖ ਦੀ ਹੈ, ਉਸ ਤੋਂ ਆਈ ਹੈ। Gurbani ਸੁਣਾ ਕੇ, Gurbani ਦੀ ਵਿਆਖਿਆ ਕਰਕੇ ਤੇ Gurbani ਦਾ ਹੀ ਕੀਰਤਨ ਕਰਕੇ ਫਿਰ ਗੁਰੂ ਅਸੀਂ ਹਾਂ। ਆਸਰਾ ਲੈਣਾ Gurbani ਦਾ, ਪਰ ਗੁਰੂ ਅਸੀਂ ਹਾਂ। ਸ਼ੇਰ ਦੀ ਖੱਲ ਪਹਿਨ ਕੇ ਗਿੱਦੜ ਆਖੇ ਕਿ ਮੈਂ ਸ਼ੇਰ ਹਾਂ। ਸਹਾਰਾ Gurbani ਦਾ ਹੀ ਲੈਂਦੇ ਹਨ, ਅਰਥ Gurbani ਦੇ ਹੀ ਕਰਦੇ ਹਨ, ਪਰ Gurbani ਨਾਲ ਜੋੜਨ ਦੀ ਬਜਾਏ ਜੋੜ ਆਪਣੇ ਨਾਲ ਲੈਂਦੇ ਹਨ। ਸੁਣਾਉਂਦੇ Gurbani ਹਨ, ਪਰ ਗੁਰੂ ਆਪਣੇ ਆਪ ਨੂੰ ਕਹਿ ਰਹੇ ਹਨ, ਤੇਰਾ ਧੰਨਵਾਦ, ਤੂੰ ਪੜ੍ਹ ਕੇ ਸੁਣਾਇਆ, ਪਰ ਤੂੰ ਤੇ ਪਤੀ ਹੋਣ ਦਾ ਦਾਅਵਾ ਕਰ ਰਿਹਾ ਹੈ, ਗੁਰੂ ਹੋਣ ਦਾ ਦਾਅਵਾ ਕਰ ਰਿਹਾ ਹੈ। ਇੱਕ ਉਪਦੇਸ਼ਕ ਉਪਦੇਸ਼ ਕਰ ਰਿਹਾ ਹੈ, ਸਰੋਤੇ ਸੁਣ ਰਹੇ ਹਨ। ਤਾਂ ਪ੍ਰਸ਼ਨ ਖੜ੍ਹਾ ਹੁੰਦਾ ਹੈ ਕਿ ਉਪਦੇਸ਼ ਨੂੰ ਹਿਰਦੇ ਵਿੱਚ ਵਸਾਉਣਾ ਹੈ ਜਾਂ ਉਪਦੇਸ਼ਕ ਨੂੰ? ਜੇਕਰ ਆਖੀਏ ਕਿ ਉਪਦੇਸ਼ਕ ਨੂੰ ਹਿਰਦੇ ਵਿੱਚ ਵਸਾਉਣਾ ਤਾਂ ਸੁਣਨ ਦੀ ਕੀ ਲੋੜ ਹੈ? ਜੇ ਉਪਦੇਸ਼ ਨੂੰ ਹਿਰਦੇ ਵਿੱਚ ਵਸਾਉਣਾ ਤਾਂ ਉਪਦੇਸ਼ਕ ਆਪਣੇ ਆਪ ਦੂਜੇ ਦਰਜੇ ਵਿੱਚ ਆ ਜਾਂਦਾ ਤੇ ਗੱਲ ਤਾਂ ਸਾਰੀ ਉਪਦੇਸ਼ ਦੀ ਹੈ। ਗੁਰੂ ਅਰਜਨ ਦੇਵ ਜੀ ਸੁਖਮਨੀ ਸਾਹਿਬ ਵਿੱਚ ਕਹਿੰਦੇ ਹਨ, ਸੁਣ ਉਪਦੇਸ਼ ਹਿਰਦੈ ਵਸਾਵੋ, ਮਨ ਇੱਛੈ ਨਾਨਕ ਫਲ ਪਾਵੋ। ਸੁਣ ਉਸ ਉਪਦੇਸ਼ ਨੂੰ ਜੋ Parmatma ਵੱਲੋਂ ਸੰਦੇਸ਼ ਦੇ ਰੂਪ ਵਿੱਚ ਆਇਆ। ਬਹੁਤ ਸੋਹਣਾ ਨਾਮ ਦਿੱਤਾ ਹੈ ਆਪਣੇ ਆਪ ਨੂੰ ਮੁਹੰਮਦ ਸਾਹਿਬ ਨੇ, ਪੈਗੰਬਰ। ਮੈਂ ਤਾਂ ਘਰ ਘਰ ਪੈਗਾਮ ਪਹੁੰਚਾਉਣ ਵਾਲਾ, ਜੈਸੇ ਪੋਸਟਮੈਨ ਘਰ ਘਰ ਚਿੱਠੀ ਪਹੁੰਚਾਉਂਦਾ ਹੈ, ਮੈਂ ਜਗਤ ਨੂੰ ਖੁਦਾ ਦਾ ਪੈਗਾਮ ਦੇਣਾ ਹੈ, ਪੋਸਟਮੈਨ ਹਾਂ। ਨਿਰਮਾਣਤਾ ਨਾਲ ਭਰਿਆ ਹੋਇਆ ਇਹ ਸ਼ਬਦ ਹੈ। ਗੁਰੂ ਗੋਬਿੰਦ ਸਿੰਘ ਜੀ ਵੀ ਕਹਿੰਦੇ ਹਨ, ਜੋ ਨਿਜ ਪ੍ਰਭ ਮੋਸੋ ਕਹਾ ਸੋ ਕਹਿ ਹੋ ਜਗ ਮਾਹਿ। ਜੋ ਕੁਝ ਪ੍ਰਭੂ ਨੇ ਮੈਨੂੰ ਕਿਹਾ ਸੋ ਮੈਂ ਜਗਤ ਨੂੰ ਕਹਿ ਰਿਹਾ ਹਾਂ। ਗੁਰੂ ਨਾਨਕ ਦੇਵ ਜੀ ਵੀ ਐਸਾ ਕਹਿ ਰਹੇ ਹਨ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇਸ ਤੋਂ ਇਹ ਗੱਲ ਸਪਸ਼ਟ ਹੋ ਗਈ ਕਿ ਅਵਤਾਰਾਂ ਕੋਲ Parmatma ਦੀ ਚਿੱਠੀ ਹੁੰਦੀ ਹੈ, Parmatma ਦੇ ਹੀ ਬੋਲ ਹੁੰਦੇ ਹਨ, Parmatma ਦਾ ਦਿੱਤਾ ਹੋਇਆ ਸਿੱਧਾ ਗਿਆਨ ਹੁੰਦਾ ਹੈ। ਗੁਰੂ ਨਾਨਕ ਦੇਵ ਜੀ ਵੀ ਬਾਣੀ ਵਿੱਚ ਇਸ ਤਰ੍ਹਾਂ ਕਹਿੰਦੇ ਹਨ ਕਿ ਮੈਂ ਤਾਂ ਕੁਝ ਨਹੀਂ ਜਾਣਦਾ, ਜੋ ਮੈਨੂੰ ਸੁਣਾਈ ਦਿੱਤਾ ਹੈ ਜਗਤ ਨੂੰ ਕਹਿ ਰਿਹਾ ਹਾਂ। ਹਉ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਓ ਜੀਉ। ਜੋ ਪ੍ਰਕਾਸ਼ ਦੇ ਰੂਪ ਵਿੱਚ Parmatma ਹੈ, ਉਹ ਸ਼ਬਦ ਦੇ ਰੂਪ ਵਿੱਚ ਗੁਰੂ ਹੈ, ਪਰ ਦੇਹਧਾਰੀ ਗੁਰੂ ਸ਼ਬਦ ਨੂੰ ਗੁਰੂ ਮੰਨਣ ਨੂੰ ਤਿਆਰ ਨਹੀਂ। ਦੇਹੀ ਗੁਰੂ ਹੈ, ਅਸੀਂ ਹੀ ਗੁਰੂ ਹਾਂ। ਤੇ ਭੋਲੇ ਭਾਲੇ ਲੋਕ, ਖਾਸ ਕਰਕੇ ਪਿੰਡਾਂ ਦੇ ਲੋਕ ਤਾਂ ਬਹੁਤ ਹੀ ਭੋਲੇ ਹਨ, ਕਿਉਂਕਿ ਮੈਂ ਜਿਸ ਜਿਸ ਪਿੰਡ ਵਿੱਚ ਜਾਂਦਾ ਹਾਂ, ਲੋਕ ਇਹਨਾਂ ਦੇਹਧਾਰੀ ਗੁਰੂਆਂ ਦੇ ਮਗਰ ਬਹੁਤ ਲੱਗੇ ਹੋਏ ਹਨ। ਇੱਕ ਸੱਜਣ ਇੱਕ ਵਾਰ ਮੈਨੂੰ ਕਹਿਣ ਲੱਗਾ ਕਿ ਸਾਡੇ ਗੁਰੂ ਦੀ ਬੜੀ ਮਹਾਨਤਾ ਹੈ, ਤੁਸੀਂ ਭਾਵੇਂ ਜੋ ਮਰਜ਼ੀ ਕਹੋ। ਮੈਂ ਕਿਹਾ, ਕੀ ਮਹਾਨਤਾ ਹੈ, ਇੱਕ ਅੱਧ ਮੈਨੂੰ ਵੀ ਦੱਸ। ਅੱਗੋਂ ਕਹਿਣ ਲੱਗਾ ਕਿ ਉਹ ਮੰਤਰ ਕੰਨਾਂ ਵਿੱਚ ਦਿੰਦੇ ਹਨ, ਗੁਪਤ ਦਿੰਦੇ ਹਨ। ਮੈਂ ਕਿਹਾ, ਮੰਤਰ ਤਾਂ ਕੰਨ ਹੀ ਸੁਣਨਗੇ, ਕੋਈ ਮੂੰਹ ਥੋੜ੍ਹਾ ਨਾ ਸੁਣੇਗਾ, ਸ਼ਬਦ ਤਾਂ ਕੰਨ ਹੀ ਸੁਣਨਗੇ। ਕਹਿੰਦਾ ਹੈ, ਇਸ ਢੰਗ ਨਾਲ ਤਾਂ ਅਸੀਂ ਕਦੀ ਸੋਚਿਆ ਨਹੀਂ। ਤੇ ਮੈਂ ਕਿਹਾ, ਜੇ ਸੋਚ ਲੈਂਦਾ ਤਾਂ ਤੂੰ ਰਾਧਾ ਸੁਆਮੀ ਬਣਨਾ ਸੀ, ਤੂੰ ਤੇ ਬੰਦਾ ਬਣ ਜਾਂਦਾ। ਇਹ ਤਾਂ ਦਿਮਾਗ ਨੂੰ ਤਾਲੇ ਲਾਓ ਤੇ ਝੂਠ ਦੇ ਪੁਜਾਰੀ ਬਣ ਜਾਓ।
ਇੱਕ ਹੋਰ ਸੱਜਣ ਨੇ ਜਦ ਕਿਹਾ ਕਿ ਮੰਤਰ ਕੰਨਾਂ ਵਿੱਚ ਦਿੰਦੇ ਨੇ ਤੇ ਅਨਾਹਦ ਦੀ ਧੁਨੀ ਵੱਜਣ ਲੱਗ ਪੈਂਦੀ ਹੈ, ਤਾਂ ਮੈਂ ਉਸ ਨੂੰ ਪੁੱਛਿਆ, ਕਿਆ ਵਾਕਈ ਤੇਰੇ ਕੰਨਾਂ ਵਿੱਚ ਅਨਾਹਦ ਦੀ ਧੁਨੀ ਵੱਜਣ ਲੱਗ ਪਈ? ਕਹਿੰਦਾ, ਜਦੋਂ ਉਹਨਾਂ ਨੇ ਦੋ ਚਾਰ ਵਾਰ ਕੋਈ ਮੰਤਰ ਕੰਨਾਂ ਵਿੱਚ ਪੜ੍ਹਿਆ ਤੇ ਪੁੱਛਣ ਲੱਗੇ ਤਾਂ ਕੰਨਾਂ ਵਿੱਚ ਐਸੇ ਹੀ ਸਾਂ ਸਾਂ ਦੀ ਆਵਾਜ਼ ਹੋ ਰਹੀ ਸੀ। ਮੈਂ ਵੀ ਕਹਿ ਦਿੱਤਾ ਕਿ ਹਾਂ, ਅਨਾਹਦ ਦੀ ਧੁਨੀ ਸੁਣਾਈ ਦੇ ਰਹੀ ਹੈ। ਦਿੱਲੀ ਦੀ ਰਾਮਲੀਲਾ ਗਰਾਊਂਡ ਵਿੱਚ ਇੱਕ ਭਿੰਡੀ ਗੁਰੂ ਦੀ ਪੂਜਾ ਕਰਨ ਵਾਲੇ ਅੰਧ ਵਿਸ਼ਵਾਸੀਆਂ ਨੇ ਆਪਣੇ ਬਣਾਉਟੀ ਗੁਰੂ ਨੂੰ ਕਰੰਸੀ ਨੋਟਾਂ ਨਾਲ ਤੋਲਿਆ ਅਤੇ ਬੜਾ ਪ੍ਰਚਾਰ ਕੀਤਾ। ਉਹਨਾਂ ਦਾ ਹੀ ਮੰਨਣ ਵਾਲਾ ਇੱਕ ਅੰਧ ਵਿਸ਼ਵਾਸੀ ਮੈਨੂੰ ਕਹਿਣ ਲੱਗਾ, ਦੇਖੋ ਸਾਡੇ ਗੁਰੂ ਦੀ ਮਹਿਮਾ, ਨੋਟਾਂ ਨਾਲ ਤੋਲੇ ਗਏ ਹਨ। ਮੈਂ ਪੁੱਛਿਆ, ਕਿੰਨੇ ਕੁ ਨੋਟ ਸਨ? ਕਹਿਣ ਲੱਗਾ, ਕੋਈ ਤੇਰਾਂ ਲੱਖ ਦੇ ਕਰੀਬ ਕਰੰਸੀ ਨੋਟ ਸਨ। ਮੈਂ ਉਸ ਨੂੰ ਫਿਰ ਜਵਾਬ ਦਿੱਤਾ, ਤੇਰੇ ਗੁਰੂ ਦੀ ਕੀਮਤ ਸਿਰਫ ਤੇਰਾਂ ਲੱਖ ਰੁਪਏ। ਤਰਾਜੂ ਤੱਕੜੀ ਇਸ ਵਾਸਤੇ ਬਣਾ ਦਿੱਤੀ ਗਈ ਕਿ ਦੋ ਪਲੜੇ ਬਰਾਬਰ ਕੀਤੇ ਜਾਣ। ਜਦ ਕਰੰਸੀ ਨੋਟਾਂ ਦਾ ਚੱਲਣ ਨਹੀਂ ਸੀ, ਉਦੋਂ ਵਸਤੂਆਂ ਦੇ ਬਦਲੇ ਵਸਤੂਆਂ ਦਿੱਤੀਆਂ ਜਾਂਦੀਆਂ ਸਨ। ਇੱਕ ਛਾਬੇ ਵਿੱਚ ਸਬਜ਼ੀ ਰੱਖ ਦਿੱਤੀ, ਦੂਜੇ ਛਾਬੇ ਵਿੱਚ ਫਲ ਰੱਖ ਦਿੱਤੇ, ਇੱਕ ਛਾਬੇ ਵਿੱਚ ਚਨੇ ਰੱਖ ਦਿੱਤੇ, ਦੂਜੇ ਛਾਬੇ ਵਿੱਚ ਕਣਕ। ਦੋਨੋਂ ਪਲੜੇ ਇਸ ਤਰ੍ਹਾਂ ਬਰਾਬਰ ਹੁੰਦੇ ਸਨ। ਮੈਂ ਕਿਹਾ, ਇੱਕ ਪਲੜੇ ਵਿੱਚ ਤੇਰਾਂ ਲੱਖ ਨੋਟ, ਦੂਜੇ ਪਲੜੇ ਵਿੱਚ ਤੁਹਾਡਾ ਗੁਰੂ, ਦੋ ਪਲੜੇ ਬਰਾਬਰ ਹੋ ਗਏ, ਤੇਰੇ ਗੁਰੂ ਦੀ ਕੀਮਤ ਸਿਰਫ ਤੇਰਾਂ ਲੱਖ। ਦੁਨੀਆ ਦੀਆਂ ਸਾਰੀ ਦੌਲਤ ਵੀ ਇਕੱਠੀ ਕਰੀਏ, ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਪੰਕਤੀ ਦਾ ਵੀ ਮੁੱਲ ਨਹੀਂ। ਦੂਸਰੇ, ਸਾਰੀ ਦੁਨੀਆ ਵਿੱਚ ਜਿੱਥੇ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਤੇ ਜੋ ਧਨ ਭੇਟਾ ਹੁੰਦਾ ਹੈ ਇੱਕ ਦਿਨ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ, ਉਸ ਦੀ ਗਿਣਤੀ ਕਰਨੀ ਔਖੀ ਹੈ। ਦੂਸਰਾ, ਜੋ ਆਪਣੇ ਆਪ ਨੂੰ ਤੁਲਾਵਣ ਤੇ ਰਾਜੀ ਹੋ ਸਕਦਾ ਹੈ, ਉਹ ਸੰਸਾਰੀ ਹੋ ਸਕਦਾ ਹੈ, ਧਨਵਾਨ ਹੋ ਸਕਦਾ ਹੈ, ਲੋਭੀ ਹੋ ਸਕਦਾ ਹੈ, ਕੋਈ ਰਾਜਨੀਤਿਕ ਹੋ ਸਕਦਾ ਹੈ। ਕਦੀ ਗੁਣਵਾਨ ਮਨੁੱਖ ਰੱਬ ਨਾਲ ਜੁੜੀ ਹੋਈ ਆਤਮਾ ਨੇ ਆਪਣੇ ਆਪ ਨੂੰ ਧਨ ਨਾਲ ਨਹੀਂ ਤੁਲਵਾਇਆ। ਨਜ਼ਰਾਨੇ ਦੇ ਰੂਪ ਵਿੱਚ ਰੱਖਿਆ ਜਾ ਸਕਦਾ ਹੈ, ਕਦਮਾਂ ਵਿੱਚ ਰੱਖਿਆ ਜਾ ਸਕਦਾ, ਉਸ ਨੂੰ ਤੋਲਿਆ ਨਹੀਂ ਜਾ ਸਕਦਾ। ਧਨ ਉਸ ਦੀ ਬਰਾਬਰੀ ਨਹੀਂ ਕਰ ਸਕਦਾ। ਇੱਕ ਹੋਰ ਤਰਕ ਇਹ ਵੀ ਲੋਕ ਕਰਦੇ ਹਨ ਕਿ ਕਿ ਇਹ ਜੋ ਆਖਿਆ ਜਾਂਦਾ ਹੈ ਕਿ ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੇਕ ਨ ਆਨੇ। ਖਾਲਸਾ ਤਾਂ ਉਹ ਹੈ ਜੋ ਜਾਗਤ ਜੋਤ ਨੂੰ ਮੰਨੇ, ਪਰ ਸਾਰਾ ਜਗਤ ਕਾਗਜ਼ ਦੀ ਪੂਜਾ ਕਰ ਰਿਹਾ ਹੈ, ਪੱਥਰ ਜੜ ਰਿਹਾ ਹੈ, ਕਾਗਜ਼ ਜੜ ਰਿਹਾ ਹੈ। ਨਹੀਂ ਬੋਲਦਾ ਪੱਥਰ, ਨਹੀਂ ਬੋਲਦਾ ਕਾਗਜ਼। ਮੈਨੂੰ ਕਹਿਣ ਲੱਗੇ ਕਿ ਤੁਸੀਂ ਐਸਾ ਸਪਸ਼ਟ ਕਰ ਸਕਦੇ ਹੋ ਕਿ ਕਾਗਜ਼ ਚੇਤਨ ਹੈ? ਮੈਂ ਆਖਿਆ, ਕਾਗਜ਼ ਚੇਤਨ ਹੈ ਐਸਾ ਤਾਂ ਮੈਂ ਨਹੀਂ ਸਪਸ਼ਟ ਕਰ ਸਕਦਾ, ਪਰ ਅਸੀਂ ਕਾਗਜ਼ ਦੇ ਪੁਜਾਰੀ ਹਾਂ, ਐਸਾ ਤੁਹਾਡਾ ਕਹਿਣਾ ਗਲਤ ਹੈ। ਮੈਂ ਇੱਕ ਉਦਾਹਰਨ ਉਹਨਾਂ ਨੂੰ ਭਗਤ ਰਵਿਦਾਸ ਜੀ ਦੀ ਬਾਣੀ ਵਿੱਚੋਂ ਦਿੱਤੀ। ਭਗਤ ਜੀ ਫਰਮਾਉਂਦੇ ਹਨ, ਤਰ ਤਾਰ ਅਪਵਿੱਤਰ ਕਰ ਮਾਨੀਐ ਰੇ, ਜੈਸੇ ਕਾਗਰਾ ਕਰਤ ਵਿਚਾਰ।
ਪ੍ਰਾਚੀਨ ਜ਼ਮਾਨੇ ਵਿੱਚ ਕਾਗਜ਼ ਤਾੜੀ ਦੇ ਦਰੱਖਤਾਂ ਤੋਂ ਬਣਦਾ ਸੀ ਅਤੇ ਪ੍ਰਾਚੀਨ ਗ੍ਰੰਥ ਉਸ ਕਾਗਜ਼ ਤੇ ਲਿਖੇ ਜਾਂਦੇ ਸਨ। ਇਹ ਕਾਗਜ਼ ਹੱਥਾਂ ਨਾਲ ਬਣਾਏ ਜਾਂਦੇ ਸਨ ਤਾੜੀ ਦੇ ਬੁਰਾਦੇ ਦੇ। ਸ਼ਾਸਤਰਕਾਰਾਂ ਨੇ ਤਾੜੀ ਦੇ ਦਰੱਖਤ ਨੂੰ ਅਪਵਿੱਤਰ ਆਖਿਆ, ਕਿਉਂਕਿ ਉਸ ਵਿੱਚੋਂ ਜੋ ਰਸ ਨਿਕਲਦਾ ਉਸ ਵਿੱਚ ਸ਼ਰਾਬ ਵਰਗਾ ਨਸ਼ਾ ਹੈ, ਜਿਸ ਨੂੰ ਪੀ ਕੇ ਲੋਕ ਅਚੇਤ ਹੁੰਦੇ ਹਨ। ਇਸ ਵਾਸਤੇ ਧਾਰਮਿਕ ਵਿਦਵਾਨਾਂ ਨੇ ਅਪਵਿੱਤਰ ਆਖਿਆ ਹੈ। ਰਵਿਦਾਸ ਜੀ ਕਹਿੰਦੇ ਹਨ, ਤਰਤਾਰ ਅਪਵਿੱਤਰ ਕਰ ਮਾਨੀਐ ਰੇ, ਜੈਸੇ ਕਾਗਰਾ ਕਰਤ ਵਿਚਾਰੰ। ਜੇਕਰ ਤਾੜੀ ਦਾ ਦਰਖਤ ਅਪਵਿੱਤਰ ਹੈ, ਉਸ ਤੋਂ ਬਣਿਆ ਹੋਇਆ ਕਾਗਜ਼ ਵੀ ਅਪਵਿੱਤਰ ਹੈ। ਪਰ ਭਗਤ ਭਗਉਤ ਲਿਖੀਐ ਤਹ ਉੱਪਰ ਪੂਜੀਐ ਕਰ ਨਮਸਕਾਰੰ। ਜਦ ਭਗਵਾਨ ਦੀ ਮਹਿਮਾ, ਪਰਮਾਤਮਾ ਦਾ ਗਿਆਨ, ਪਰਮਾਤਮਾ ਦਾ ਨਾਮ ਉਸ ਕਾਗਜ਼ ਉੱਪਰ ਲਿਖ ਦਿੱਤਾ ਜਾਂਦਾ ਹੈ, ਲੋਕੀ ਸਜਦਾ ਕਰਦੇ ਹਨ, ਮੱਥਾ ਟੇਕਦੇ ਹਨ। ਕਾਗਜ਼ ਨੂੰ ਮੱਥਾ ਨਹੀਂ ਟੇਕਦੇ, ਕਾਗਜ਼ ਤੇ ਲਿਖੇ ਹੋਏ ਨਾਮ ਨੂੰ ਮੱਥਾ ਟੇਕਦੇ ਹਨ। ਅਸੀਂ ਅਖਬਾਰ ਪੜ੍ਹਦੇ ਹਾਂ, ਚੁੱਕ ਕੇ ਪਰੇ ਸੁੱਟ ਦਿੰਦੇ ਹਾਂ। ਅਨੇਕਾਂ ਕਿਤਾਬਾਂ ਨੂੰ ਪੜ੍ਹ ਕੇ ਇੱਕ ਪਾਸੇ ਰੱਖ ਦਿੰਦੇ ਹਾਂ। ਚੌਦਾਂ ਸੌ ਤੀਹ ਸਫ਼ਿਆਂ ਦੀ ਬੀੜ ਹੋਵੇ, ਜਿਸ ਵਿੱਚ ਅੱਖਰ ਇੱਕ ਵੀ ਨਾ ਲਿਖਿਆ ਹੋਵੇ, ਸਿਆਣਾ ਸਿੱਖ ਉਸ ਨੂੰ ਮੱਥਾ ਨਹੀਂ ਟੇਕੇਗਾ, ਭਾਵੇਂ ਪਾਲਕੀ ਵਿੱਚ ਪ੍ਰਕਾਸ਼ ਹੋਵੇ, ਕਿਉਂਕਿ ਸਿੱਖ ਉਹਨਾਂ ਅੱਖਰਾਂ ਦਾ ਪੁਜਾਰੀ ਹੈ ਜਿਸ ਵਿੱਚ ਪਰਮਾਤਮਾ ਦਾ ਨਾਮ ਹੈ, ਪਰਮਾਤਮਾ ਦਾ ਗਿਆਨ ਹੈ। ਅਤੇ ਜਿਹੜਾ ਗਿਆਨ ਤੇ ਜਿਹੜੇ ਅੱਖਰ ਸਿੱਧੇ ਪਰਮਾਤਮਾ ਤੋਂ ਆਏ ਹਨ, ਈਸ਼ਵਰ ਤੋਂ ਆਏ ਹਨ, ਜਿਵੇਂ ਅੱਖਰ ਲਿਖੇ ਹੋਣ, ਇਸੇ ਕਰਕੇ ਕਾਗਜ਼ ਦਾ ਸਨਮਾਨ ਹੈ, ਪੂਜਾ ਹੈ। ਵਾਸਤਵ ਵਿੱਚ ਉਹ ਅੱਖਰਾਂ ਦੀ, ਨਾਮ ਦੀ ਤੇ ਗਿਆਨ ਦੀ ਪੂਜਾ ਹੈ। ਗਿਆਨ ਸਦੀਵੀ ਹੈ, ਗੁਰੂ ਸਦੀਵੀ ਹੈ, ਪਰਮਾਤਮਾ ਸਦੀਵੀ ਹੈ। ਪ੍ਰਕਾਸ਼ ਦੇ ਰੂਪ ਵਿੱਚ ਜੋ ਪਰਮਾਤਮਾ ਹੈ, ਸ਼ਬਦ ਦੇ ਰੂਪ ਵਿੱਚ ਉਹੀ ਗੁਰੂ ਹੈ। ਸ਼ਬਦ ਦੇ ਰੂਪ ਵਿੱਚ ਜੋ ਗੁਰੂ ਹੈ, ਉਹੀ ਪਰਮਾਤਮਾ ਹੈ। ਨਾਨਕ ਸੋਧੇ ਸਿਮਰਤ ਵੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਵਿਆਪਕ ਹੈ ਗੁਰੂ, ਵਿਆਪਕ ਹੈ ਪਰਮਾਤਮਾ। ਸ਼ਬਦ ਦੇ ਰੂਪ ਵਿੱਚ ਗੁਰੂ ਦਾ ਸੰਗ ਹੈ, ਪ੍ਰਕਾਸ਼ ਦੇ ਰੂਪ ਵਿੱਚ ਪਰਮਾਤਮਾ ਦਾ ਸੰਗ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ। ਇੱਕ ਗੱਲ ਪ੍ਰਤੱਖ ਹੈ, ਜੋ ਸਦਾ ਸੰਗ ਨਹੀਂ ਪਰਮਾਤਮਾ ਨਹੀਂ, ਜੋ ਸਦਾ ਸੰਗ ਨਹੀਂ ਗੁਰੂ ਨਹੀਂ। ਸਦਾ ਸੰਗ ਮਨੁੱਖ ਨਾਲ ਪਰਿਵਾਰ ਨਹੀਂ ਹੁੰਦਾ, ਮਿੱਤਰ ਨਹੀਂ ਹੁੰਦੇ, ਧੀਆਂ ਪੁੱਤਰ ਹੋਰ ਰਿਸ਼ਤੇਦਾਰ ਨਹੀਂ ਹੁੰਦੇ, ਪਰ ਗੁਰ ਮੇਰੇ ਸੰਗ ਸਦਾ ਹੈ ਨਾਲੇ। ਪਰਮਾਤਮਾ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਕਿਉਂਕਿ ਉਹ ਸਾਰੀਆਂ ਥਾਵਾਂ ਤੇ ਹੈ। ਤੂੰ ਸਭਨੀ ਥਾਈਂ ਜਿੱਥੇ ਹੋ ਜਾਈ, ਸਾਚਾ ਸਿਰਜਣਹਾਰ ਜੀਓ। ਜੋ ਦੇਹਧਾਰੀ ਗੁਰੂ ਨੂੰ ਮੰਨਦੇ ਹਨ ਤੇ ਜੇ ਕੋਈ ਉਹਨਾਂ ਨੂੰ ਬਿਪਤਾ ਪੈ ਜਾਏ, ਅੱਵਲ ਤਾਂ ਉਸ ਤੱਕ ਫਰਿਆਦ ਹੀ ਨਹੀਂ ਪਹੁੰਚਣੀ, ਤੇ ਜੇ ਸਮਾਚਾਰ ਉਸ ਨੂੰ ਮਿਲ ਜਾਏ ਅਤੇ ਅਗਲਾ ਚੱਲਣ ਦੀ ਤਿਆਰੀ ਵੀ ਕਰ ਲਵੇ, ਤਾਂ ਉਸ ਦੇ ਪਹੁੰਚਦਿਆਂ ਪਹੁੰਚਦਿਆਂ ਤੱਕ ਭਾਵੇਂ ਅਗਲੇ ਦਾ ਭੋਗ ਹੀ ਪੈ ਜਾਏ। ਦੇਹਧਾਰੀ ਗੁਰੂ ਇੱਕ ਜਗ੍ਹਾ ਤੇ ਹੋ ਸਕਦਾ, ਹਰ ਥਾਂ ਤੇ ਨਹੀਂ। ਇੱਕ ਮਨੁੱਖ ਇੱਕ ਸਮੇਂ ਇੱਕ ਥਾਂ ਤੇ ਹੋ ਸਕਦਾ, ਪਰ ਸਾਰੀਆਂ ਥਾਵਾਂ ਤੇ ਨਹੀਂ ਹੋ ਸਕਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਜਿਸ ਦਿਨ ਹਰਿਮੰਦਰ ਸਾਹਿਬ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾਇਆ ਸੀ, ਉਸ ਦਿਨ ਸੰਗਤਾਂ ਨੂੰ ਕਥਾ ਸਰਵਣ ਕਰਾਈ ਸੀ।
ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਗੁਰੂ ਅਰਜਨ ਦੇਵ ਜੀ ਦੇ ਖਿਆਲ ਨੂੰ, ਵਿਚਾਰਾਂ ਨੂੰ ਕਲਮਬੰਦ ਕਰਦੇ ਹਨ। ਗੁਰੂ ਮਹਾਰਾਜ ਜੀ ਨੇ ਆਖਿਆ ਕਿ ਇਹ ਜੋ ਮੇਰਾ ਸਰੀਰ ਹੈ, ਇਹਦੇ ਤੁਸੀਂ ਸਾਰੀਆਂ ਥਾਵਾਂ ਤੇ ਦਰਸ਼ਨ ਨਹੀਂ ਕਰ ਸਕਦੇ। ਮੇਰਾ ਸਰੀਰ ਇੱਥੇ ਤਾਂ ਹੈ, ਪਰ ਦੂਜੀ ਤੀਜੀ ਥਾਵਾਂ ਤੇ ਇੱਕੋ ਸਮੇਂ ਨਹੀਂ। ਕਵੀ ਜੀ ਲਿਖਦੇ ਹਨ, ਸਤਿਗੁਰ ਕੈ ਸਰੀਰ ਹੈ ਜੋ ਸਭ ਥਾਨ ਸਮੈ ਸਭ ਨਾ ਦਰਸੇ ਹੈ। ਕਿਉਂਕਿ ਸਰੀਰ ਵਿਆਪਕ ਨਹੀਂ ਹੈ, ਕਿਉਂਕਿ ਸਰੀਰ ਵਿਆਪਕ ਨਹੀਂ ਹੈ, ਤਾਂ ਮਹਾਰਾਜ ਨੇ ਉੱਥੇ ਹੁਕਮ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਗੁਰੂ ਦਾ ਦਿਲ ਤੇ ਦਿਮਾਗ ਜਾਣਨਾ ਹੈ, ਇਹੀ ਉੱਤਮ ਹੈ, ਕਿਉਂਕਿ ਇਹ ਸਭ ਕਾਲ ਰਹੇ ਹੈ। ਮੇਰਾ ਸਰੀਰ ਅੱਜ ਹੈ ਤੇ ਕੱਲ੍ਹ ਨਹੀਂ, ਫਿਰ ਹੋਰ ਗੁਰੂ ਲੱਭੋਗੇ, ਸਾਰੀ ਜ਼ਿੰਦਗੀ ਗੁਰੂਆਂ ਨੂੰ ਹੀ ਲੱਭਦੇ ਰਹੋਗੇ। ਹਰ ਸਮੇਂ ਰਹਿਣ ਵਾਲੇ ਹਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਗੁਰੂ ਜੀ ਦੇ ਵਿਚਾਰਾਂ ਨੂੰ ਕਵੀ ਜੀ ਇੰਜ ਬਿਆਨ ਕਰਦੇ ਹਨ, ਗ੍ਰੰਥ ਹਿਰਦਾ ਗੁਰ ਕੋ ਇਹੋ ਜਾਣੋ, ਉੱਤਮ ਹੈ ਸਭ ਕਾਲ ਰਹੇ ਹੈ। ਅਗਲੀ ਪੰਕਤੀ ਵਿੱਚ ਸਾਫ਼ ਹੁਕਮ ਕਰ ਦਿੱਤਾ ਹੈ, ਮੇਰੇ ਸਰੀਰ ਤੇ ਜਾਂ ਤੇ ਹੈ ਦੀਰਘ, ਸਾਹਿਬ ਜਾਨ ਅਦਾਇਬ ਕਹੇ ਹੈ। ਭਾਵ ਮੇਰੇ ਸਰੀਰ ਤੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੱਡਾ ਕਰਕੇ ਜਾਣਨਾ, ਕਿਉਂਕਿ ਮੈਂ ਆਪ ਇਸ ਗ੍ਰੰਥ ਨੂੰ ਮੱਥਾ ਟੇਕਦਾ ਹਾਂ, ਸਜਦਾ ਕਰਦਾ ਹਾਂ। ਸੋ ਇਸ ਸ਼ਬਦ ਨੂੰ ਗੁਰੂ ਅਰਜਨ ਦੇਵ ਜੀ ਮੱਥਾ ਟੇਕਦੇ ਹਨ, ਜੋ ਰੱਬੀ ਕਲਾਮ ਆਪ ਜੀ ਨੇ ਮੁਖਾਰਬਿੰਦ ਤੋਂ ਉਚਾਰ ਕੀਤੇ, ਉਹਨਾਂ ਨੂੰ ਆਪ ਸਜਦਾ ਕਰਦੇ ਹਨ। ਜਿਸ ਕਲਾਮ ਨੂੰ ਗੁਰੂ ਨਾਨਕ ਸਾਹਿਬ ਜੀ ਵੀ ਗੁਰੂ ਕਹਿੰਦੇ ਹਨ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਿਸ ਬਾਣੀ ਨੂੰ ਗੁਰੂ ਰਾਮਦਾਸ ਜੀ ਵੀ ਗੁਰੂ ਕਹਿ ਰਹੇ ਹਨ, ਬਾਣੀ ਗੁਰੂ, ਗੁਰੂ ਹੈ ਬਾਣੀ। ਇਸ ਬਾਣੀ ਨੂੰ ਅਗਾਂਹ ਚੱਲ ਕੇ ਪੂਰੀ ਰਸਮ ਤੇ ਮਰਿਆਦਾ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਗੁਰਤਾ ਗੱਦੀ ਬਖਸ਼ੀ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਿਆ ਤੇ ਪਰਿਕਰਮਾ ਕੀਤੀ ਤੇ ਕਿਹਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।